ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ Chaupal ਤੇ 3 ਜੁਲਾਈ ਨੂੰ ਇੱਕ ਬਹੁਤ ਹੀ ਕਮਾਲ ਦੀ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਨਾਮ ਹੈ Raula Basement Da. ਕਈ ਕਹਾਣੀਆਂ ਦੇ ਵਿੱਚ ਪੈਸੇ ਦਾ ਰੌਲਾ ਹੁੰਦਾ ਹੈ, ਕਈ ਕਹਾਣੀਆਂ ਦੇ ਵਿੱਚ ਪਿਆਰ ਦਾ ਰੌਲਾ ਹੁੰਦਾ ਹੈ, ਪਰ ਇਸ ਕਹਾਣੀ ਦੇ ਵਿੱਚ ਰੌਲਾ ਜਿਹੜਾ ਹੈ ਉਹ Basement ਦਾ ਹੈ ਤੇ ਬੇਸਮੈਂਟ ਦਾ ਰੌਲਾ ਕਿਵੇਂ ਨਿਪਟਦਾ ਹੈ ਇਸ ਕਹਾਣੀ ਦੇ ਵਿੱਚ ਦਿਖਾਇਆ ਗਿਆ ਹੈ। ਬਹੁਤ ਕਮਾਲ ਦੀ ਸਟੋਰੀ ਕਹਿ ਸਕਦੇ ਹਾਂ ਆਪਾਂ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਈ ਗਈ ਹੈ। ਸੋ ਇਸ ਕਹਾਣੀ ਦੇ ਵਿੱਚ ਮੇਨ ਲੀਡ ਤੇ ਸਾਨੂੰ ਨਜ਼ਰ ਆਉਣਗੇ Karamjit anmol, ਪ੍ਰਤੀਕ ਰਾਏ, ਰਾਜ ਧਾਲੀਵਾਲ, ਗੁਰਚੇਤ ਚਿੱਤਰਕਾਰ ਤੇ ਹੋਰ ਵੀ ਕਈ ਵੱਡੇ ਅਦਾਕਾਰ ਇਸ ਵੈਬ ਸੀਰੀਜ਼ ਦੇ ਵਿੱਚ ਨਜ਼ਰ ਆਉਣਗੇ। Trailer ਰਿਲੀਜ਼ ਹੋ ਚੁੱਕਾ ਹੈ, ਸੋ ਸਾਰੇ ਜਾਣੇ ਟ੍ਰੇਲਰ ਦੇਖੋ ਔਰ 3 ਜੁਲਾਈ ਨੂੰ Chaupal OTT ਤੇ ਇਹ ਜਿਹੜੀ ਵੈਬ ਸੀਰੀਜ਼ ਹੈ ਰਿਲੀਜ਼ ਹੋਣ ਲੱਗੀ ਹੈ। ਸੋ ਕਾਫੀ Comedy ਹੈ ਇਸ ਵੈਬ ਸੀਰੀਜ਼ ਦੇ ਵਿੱਚ। ਸੋ ਕਾਫੀ ਟਾਈਮ ਦੇ ਬਾਅਦ, ਕਾਫੀ ਸਮੇਂ ਦੇ ਬਾਅਦ ਕੋਈ Comedy Webseries ਪੰਜਾਬੀ ਕਹਿ ਸਕਦੇ ਆਪਾਂ, ਪੰਜਾਬੀ ਵੈਬ ਸੀਰੀਜ਼ Chaupal ਤੇ ਰਿਲੀਜ਼ ਹੋਣ ਜਾ ਰਹੀ ਹੈ 3 ਜੁਲਾਈ ਨੂੰ, Raula Basement Da. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ Chaupal ਤੇ 3 ਜੁਲਾਈ ਨੂੰ ਇੱਕ ਬਹੁਤ ਹੀ ਕਮਾਲ ਦੀ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਨਾਮ ਹੈ Raula Basement Da. ਕਈ ਕਹਾਣੀਆਂ ਦੇ ਵਿੱਚ ਪੈਸੇ ਦਾ ਰੌਲਾ ਹੁੰਦਾ ਹੈ, ਕਈ ਕਹਾਣੀਆਂ ਦੇ ਵਿੱਚ ਪਿਆਰ ਦਾ ਰੌਲਾ ਹੁੰਦਾ ਹੈ, ਪਰ ਇਸ ਕਹਾਣੀ ਦੇ ਵਿੱਚ ਰੌਲਾ ਜਿਹੜਾ ਹੈ ਉਹ Basement ਦਾ ਹੈ ਤੇ ਬੇਸਮੈਂਟ ਦਾ ਰੌਲਾ ਕਿਵੇਂ ਨਿਪਟਦਾ ਹੈ ਇਸ ਕਹਾਣੀ ਦੇ ਵਿੱਚ ਦਿਖਾਇਆ ਗਿਆ ਹੈ। ਬਹੁਤ ਕਮਾਲ ਦੀ ਸਟੋਰੀ ਕਹਿ ਸਕਦੇ ਹਾਂ ਆਪਾਂ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਈ ਗਈ ਹੈ। ਸੋ ਇਸ ਕਹਾਣੀ ਦੇ ਵਿੱਚ ਮੇਨ ਲੀਡ ਤੇ ਸਾਨੂੰ ਨਜ਼ਰ ਆਉਣਗੇ Karamjit anmol, ਪ੍ਰਤੀਕ ਰਾਏ, ਰਾਜ ਧਾਲੀਵਾਲ, ਗੁਰਚੇਤ ਚਿੱਤਰਕਾਰ ਤੇ ਹੋਰ ਵੀ ਕਈ ਵੱਡੇ ਅਦਾਕਾਰ ਇਸ ਵੈਬ ਸੀਰੀਜ਼ ਦੇ ਵਿੱਚ ਨਜ਼ਰ ਆਉਣਗੇ। Trailer ਰਿਲੀਜ਼ ਹੋ ਚੁੱਕਾ ਹੈ, ਸੋ ਸਾਰੇ ਜਾਣੇ ਟ੍ਰੇਲਰ ਦੇਖੋ ਔਰ 3 ਜੁਲਾਈ ਨੂੰ Chaupal OTT ਤੇ ਇਹ ਜਿਹੜੀ ਵੈਬ ਸੀਰੀਜ਼ ਹੈ ਰਿਲੀਜ਼ ਹੋਣ ਲੱਗੀ ਹੈ। ਸੋ ਕਾਫੀ Comedy ਹੈ ਇਸ ਵੈਬ ਸੀਰੀਜ਼ ਦੇ ਵਿੱਚ। ਸੋ ਕਾਫੀ ਟਾਈਮ ਦੇ ਬਾਅਦ, ਕਾਫੀ ਸਮੇਂ ਦੇ ਬਾਅਦ ਕੋਈ Comedy Webseries ਪੰਜਾਬੀ ਕਹਿ ਸਕਦੇ ਆਪਾਂ, ਪੰਜਾਬੀ ਵੈਬ ਸੀਰੀਜ਼ Chaupal ਤੇ ਰਿਲੀਜ਼ ਹੋਣ ਜਾ ਰਹੀ ਹੈ 3 ਜੁਲਾਈ ਨੂੰ, Raula Basement Da. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ Chaupal ਤੇ 3 ਜੁਲਾਈ ਨੂੰ ਇੱਕ ਬਹੁਤ ਹੀ ਕਮਾਲ ਦੀ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਨਾਮ ਹੈ Raula Basement Da. ਕਈ ਕਹਾਣੀਆਂ ਦੇ ਵਿੱਚ ਪੈਸੇ ਦਾ ਰੌਲਾ ਹੁੰਦਾ ਹੈ, ਕਈ ਕਹਾਣੀਆਂ ਦੇ ਵਿੱਚ ਪਿਆਰ ਦਾ ਰੌਲਾ ਹੁੰਦਾ ਹੈ, ਪਰ ਇਸ ਕਹਾਣੀ ਦੇ ਵਿੱਚ ਰੌਲਾ ਜਿਹੜਾ ਹੈ ਉਹ Basement ਦਾ ਹੈ ਤੇ ਬੇਸਮੈਂਟ ਦਾ ਰੌਲਾ ਕਿਵੇਂ ਨਿਪਟਦਾ ਹੈ ਇਸ ਕਹਾਣੀ ਦੇ ਵਿੱਚ ਦਿਖਾਇਆ ਗਿਆ ਹੈ। ਬਹੁਤ ਕਮਾਲ ਦੀ ਸਟੋਰੀ ਕਹਿ ਸਕਦੇ ਹਾਂ ਆਪਾਂ ਇਸ ਵੈਬ ਸੀਰੀਜ਼ ਦੇ ਵਿੱਚ ਦਿਖਾਈ ਗਈ ਹੈ। ਸੋ ਇਸ ਕਹਾਣੀ ਦੇ ਵਿੱਚ ਮੇਨ ਲੀਡ ਤੇ ਸਾਨੂੰ ਨਜ਼ਰ ਆਉਣਗੇ Karamjit anmol, ਪ੍ਰਤੀਕ ਰਾਏ, ਰਾਜ ਧਾਲੀਵਾਲ, ਗੁਰਚੇਤ ਚਿੱਤਰਕਾਰ ਤੇ ਹੋਰ ਵੀ ਕਈ ਵੱਡੇ ਅਦਾਕਾਰ ਇਸ ਵੈਬ ਸੀਰੀਜ਼ ਦੇ ਵਿੱਚ ਨਜ਼ਰ ਆਉਣਗੇ। Trailer ਰਿਲੀਜ਼ ਹੋ ਚੁੱਕਾ ਹੈ, ਸੋ ਸਾਰੇ ਜਾਣੇ ਟ੍ਰੇਲਰ ਦੇਖੋ ਔਰ 3 ਜੁਲਾਈ ਨੂੰ Chaupal OTT ਤੇ ਇਹ ਜਿਹੜੀ ਵੈਬ ਸੀਰੀਜ਼ ਹੈ ਰਿਲੀਜ਼ ਹੋਣ ਲੱਗੀ ਹੈ। ਸੋ ਕਾਫੀ Comedy ਹੈ ਇਸ ਵੈਬ ਸੀਰੀਜ਼ ਦੇ ਵਿੱਚ। ਸੋ ਕਾਫੀ ਟਾਈਮ ਦੇ ਬਾਅਦ, ਕਾਫੀ ਸਮੇਂ ਦੇ ਬਾਅਦ ਕੋਈ Comedy Webseries ਪੰਜਾਬੀ ਕਹਿ ਸਕਦੇ ਆਪਾਂ, ਪੰਜਾਬੀ ਵੈਬ ਸੀਰੀਜ਼ Chaupal ਤੇ ਰਿਲੀਜ਼ ਹੋਣ ਜਾ ਰਹੀ ਹੈ 3 ਜੁਲਾਈ ਨੂੰ, Raula Basement Da.